ਬੁਖਾਰਾਂ ਦੇ ਨਾਲ ਡੇਂਗੂ, ਮਲੇਰੀਆ ਬਹੁਤ ਜ਼ਿਆਦਾ ਹੋ ਰਿਹਾ, ਮਤਲਬ ਸੈੱਲ ਘਟ ਗਏ, ਵੱਧ ਗਏ, ਘਟ ਗਏ, ਵੱਧ ਗਏ। ਉਹਦੇ ਵਾਸਤੇ ਇੱਕ ਪਿਆਰਾ ਜਿਹਾ ਨੁਸਖਾ ਜਿਹੜੇ ਬਾਤ, ਪਿੱਤ, ਕਫ ਤਿੰਨੇ ਤਰ੍ਹਾਂ ਦੇ ਰੋਗੀ ਬਣਾ ਸਕਦੇ ਆ, ਘਰੇ ਬਣਾ ਸਕਦੇ, ਕੋਈ ਮਹਿੰਗਾ ਨਹੀਂ ਆ। ਹਾਲਾ ਜੇ ਕਿਸੇ ਨੂੰ ਕਹੇ ਦਲੀਆ ਖਾ ਲਾ, ਅਗਲਾ ਕਹਿੰਦਾ ਮੈਂ ਬਿਮਾਰ ਹਾਂ। ਦਲੀਆ ਪਤਲਾ ਜਿਹਾ ਬਣਾ ਕੇ ਖਾਓ, ਖਿਚੜੀ ਪਤਲੀ ਬਣਾ ਕੇ ਖਾਓ। ਮਤਲਬ ਇਹ ਭੋਜਨ ਦੇ ਵਿੱਚੋਂ ਘਟ ਗਿਆ, ਜਿਹਦੇ ਕਰਕੇ ਭੋਜਨ 'ਚ ਗਰਮੀ ਤੇ ਖੁਸ਼ਕੀ ਬਣੀ ਵੀ ਅੰਤੜੀਆਂ 'ਚ। ਉਹੀ ਗਰਮੀ ਤੇ ਖੁਸ਼ਕੀ ਘਟ ਗਈ, ਬਣ ਗਈ, ਘਟ ਗਈ, ਬਣ ਗਈ, ਦਵਾਈਆਂ ਨਾਲ ਹੋਰ ਪਈ ਜਾਂਦੀ ਆ ਉਹ।
ਉਹ ਜਦੋਂ ਸਫ਼ਰ ਵੀ ਕਰਦੇ ਤਾਂ ਵੀ ਉਹਨਾਂ ਨੂੰ ਮਾਈਗ੍ਰੇਨ ਸ਼ੁਰੂ ਹੋ ਜਾਂਦੀ।
ਉਹ ਨਾਲ ਸਰਵਾਈਕਲ ਪੱਕਿਆ ਨਾਲ ਹੁੰਦੇ, ਕੱਲਾ ਮਾਈਗ੍ਰੇਨ ਨਹੀਂ ਨਾ, ਚੱਕਰ ਦਾ ਆਉਣਾ ਜਿਹੜਾ ਸਰਵਾਈਕਲ ਦਾ ਪੱਕਣਾ ਵੀ ਨਾਲ ਕਲੌਟ ਬਣ ਗਿਆ ਉਹਨਾਂ ਦੇ, ਯੂਰਿਕ ਐਸਿਡ ਬਣ ਗਿਆ, ਖੂਨ ਗਾੜਾ ਹੋ ਗਿਆ, ਗਰਮੀ ਜ਼ਿਆਦਾ ਵੱਧ ਗਈ। ਜਾਂ ਅਸੀਂ ਕੀ ਕਰਦੇ ਹਾਂ ਵੀ ਖਾਲੀ ਪੇਟ ਜ਼ਿਆਦਾ ਰਹਿੰਦੇ, ਭੋਜਨ ਲੈਂਦੇ ਹੀ ਨਹੀਂ, ਜਾਂ ਬਹੁਤਾ ਲੈਂਦੇ ਹਾਂ, ਓਵਰ ਹੀ ਖਾਈ ਜਾਂਦੇ। ਇਹ ਗੱਲਾਂ। ਬਾਕੀ ਬੱਚੇ ਦੁੱਧ ਤੋਂ ਭੱਜਦੇ ਆ, ਬੱਚੇ ਕੈਲਸ਼ੀਅਮ ਤੋਂ ਭੱਜਦੇ ਆ। ਬੱਚੇ ਅੱਜ ਇਹ ਇਹ ਵੀ ਬੜਾ, ਬੱਚੇ ਗਲਕੰਦਾ ਖਾ ਕੇ ਖੁਸ਼ ਨਹੀਂ, ਬੱਚੇ ਮੁਰੱਬਾ ਖਾ ਕੇ ਖੁਸ਼ ਨਹੀਂ, ਕਿਵੇਂ ਸੁਧਾਰੋਗੇ? ਬੱਚੇ ਸਬਜ਼ੀ ਖਾ ਕੇ ਖੁਸ਼ ਨਹੀਂ, ਦਹੀਂ ਖਾ ਕੇ ਖੁਸ਼ ਨਹੀਂ, ਦੁੱਧ ਪੀ ਕੇ ਖੁਸ਼ ਨਹੀਂ, ਕੈਲਸ਼ੀਅਮ ਬੱਚਿਆਂ 'ਚ ਮਿਲਦਾ ਹੀ ਨਹੀਂ।
ਪਰ ਆਮ ਅੱਜ ਮਾਰਕੀਟ ਦੇ ਵਿੱਚ ਦੇਖੀਏ ਤਰ੍ਹਾਂ ਤਰ੍ਹਾਂ ਦੇ ਕੰਪਲੇਨ ਆ ਗਿਆ, ਉਹ ਆ ਗਿਆ, ਉਹ ਦੇਣੇ ਸਹੀ ਨੇ?
ਜਿਹਨੇ ਚੀਜ਼ ਵੇਚਣੀ ਉਹ ਤਾਂ ਕਹਿੰਦਾ ਸਹੀ ਆ, ਚਾਹੇ ਮੈਂ ਕਿਹਾ ਨਾ ਮੈਂ ਆਖਾਂ ਜੀ ਪੂਰੀ ਵਧੀਆ, ਉਹ ਤਾਂ ਬਾਅਦ ਦਾ ਵਿਸ਼ਾ। ਪਰ ਵੱਡੀ ਗੱਲ ਤਾਂ ਵੀ ਜੇ ਤੁਸੀਂ ਘਰ ਦਾ ਫੂਡ ਸੁਧਾਰੋ, ਘਰ ਦੇ ਵਿੱਚ ਦੁੱਧ, ਦਹੀਂ, ਲੱਸੀ, ਮਲਾਈ, ਮੱਖਣ, ਜਿਵੇਂ ਕ੍ਰਿਸ਼ਨ ਜੀ ਨੇ ਮੱਖਣ ਕਿੰਨਾ ਖਾਧਾ, ਕਿੰਨਾ ਜੋੜਿਆ ਗਿਆ ਕ੍ਰਿਸ਼ਨ। ਅੱਜ ਵੀ ਬੱਚੇ ਕ੍ਰਿਸ਼ਨ ਜੀ ਨਾਟਕ ਦੇਖਦੇ, ਕਿੰਨਾ ਕਿੰਨਾ ਮੱਖਣ ਚਰਾ ਚਰਾ ਕੇ ਖਾਧਾ, ਕੀ ਬੱਚੇ ਖਾਂਦੇ ਆ ਉਹਨੂੰ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Iconic punjab, ਮੈਂ ਦਵਿੰਦਰ ਮੰਡ। ਇਸ ਵਕਤ ਇੱਕ ਵਾਰ ਫਿਰ ਪਹੁੰਚਿਆ ਰਾਏਕੋਟ ਵੈਦ ਗੁਰਮੇਲ ਸਿੰਘ ਖਾਲਸਾ ਜੀ ਦੇ ਕੋਲ। ਇਸ ਵਕਤ ਜੇ ਗੱਲ ਕਰੀਏ ਤਾਂ ਹਰ ਘਰ ਦੇ ਵਿੱਚ ਇੱਕ ਨਾ ਇੱਕ ਅੱਧੀ ਬਿਮਾਰੀ ਜਿਹੜੀ ਐਸੀ ਹੁੰਦੀ ਜਿਹੜੀ ਹਟਦੀ ਨਹੀਂ। ਉਹਦੇ ਵਿੱਚ ਭਾਵੇਂ ਟਾਈਫਾਈਡ ਹੋਵੇ, ਬੁਖਾਰ ਹੋਵੇ, ਖੰਘ ਰੇਸ਼ਾ ਹੋਵੇ, ਉਹਦੇ ਵਿੱਚ ਭਾਵੇਂ ਲੀਵਰ ਕਿਉਂ ਨਾ ਫੈਟੀ ਹੋਵੇ। ਸੋ ਤਮਾਮ ਗੱਲਾਂ ਬਾਤਾਂ ਅੱਜ ਕਰਨੀਆਂ ਨੇ, ਕਿਉਂਕਿ ਇੱਕ ਇੰਜੈਕਸ਼ਨ ਵੀ ਲੱਗਦਾ ਟਾਈਫਾਈਡ ਦਾ, ਉਸ ਤੋਂ ਬਾਅਦ ਵੀ ਰਿਪੋਰਟ ਦੇ ਵਿੱਚ ਜਿਹੜਾ ਟ- ਤੁਹਾਡਾ ਟਾਈਫਾਈਡ ਆ ਉਹ ਆਉਂਦਾ ਹੈ। ਸੋ ਤਮਾਮ ਦਵਾਈਆਂ ਇੱਥੇ ਤੁਸੀਂ ਦੇਖ ਸਕਦੇ ਹੋ, ਆਯੁਰਵੈਦਿਕ ਦਵਾਈਆਂ ਜੋ ਕਿ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਤੁਹਾਨੂੰ ਰਾਹਤ ਮਿਲੇਗੀ। ਸੋ ਵੈਦ ਗੁਰਮੇਲ ਸਿੰਘ ਖਾਲਸਾ ਮੇਰੇ ਨਾਲ ਇਸ ਵਕਤ ਅ, ਮੌਜੂਦ ਨੇ, ਖਾਸ ਗੱਲਬਾਤ ਕਰਾਂਗੇ ਇਹਨਾਂ ਤਮਾਮ ਹੀ ਬਿਮਾਰੀਆਂ ਤੇ। ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸੋ ਅ, ਬਹੁਤ ਸਾਰੀਆਂ ਦਵਾਈਆਂ ਤੁਸੀਂ ਇੱਥੇ ਕੱਢੀਆਂ ਹੋਈਆਂ ਆ। ਸੋ ਸਵਾਲ ਪਹਿਲਾਂ ਮੇਰਾ ਇਹ ਹੈ ਕਿ ਇੱਕ ਟੀਕਾ ਲੱਗਦਾ ਹੈ ਟਾਈਫਾਈਡ ਦਾ, ਉਸ ਤੋਂ ਬਾਅਦ ਵੀ ਜਦੋਂ ਰਿਪੋਰਟ ਆਉਂਦੀ ਹੈ, ਟੈਸਟ ਹੁੰਦੇ ਨੇ, ਤਾਂ ਉਸ ਤੋਂ ਬਾਅਦ ਵੀ ਇਹ ਆ ਜਾਂਦਾ ਕਿ ਟਾਈਫਾਈਡ ਵਿੱਚ ਹੈਗਾ। ਇਦਾਂ ਕਿਉਂ? ਟੀਕਾ ਲੱਗ ਕੇ ਵੀ ਫਿਰ ਵੀ ਕਿਉਂ ਸ਼ੋ ਹੁੰਦਾ?
ਕਿਉਂਕਿ ਆਯੁਰਵੇਦ ਦੇ ਵਿੱਚ ਬੁਖਾਰ ਨੂੰ ਛੱਤੀ ਤਰ੍ਹਾਂ ਦਾ ਮੰਨਿਆ ਜਾਂਦਾ, ਬਾਤ ਦਾ, ਪਿੱਤ ਦਾ, ਤਰਦੋਸ਼ ਦਾ, ਜਵਰ ਦਾ, ਇਹ ਛੱਤੀ ਤਰ੍ਹਾਂ ਦਾ ਬੁਖਾਰ ਮੰਨਿਆ ਗਿਆ। ਜਿਵੇਂ ਦੋ ਹਜ਼ਾਰ ਉੱਨੀ ਚ ਆਇਆ ਸੀ ਕਰੋਨਾ ਦਾ, ਅਗਲੇ ਕਹਿੰਦੇ ਕਰੋਨਾ ਦਾ ਬੁਖਾਰ ਆ, ਕਰੋਨਾ ਹੋ ਗਿਆ, ਕੋਵਿਡ ਹੋ ਗਿਆ। ਪਰ ਆਯੁਰਵੇਦ ਵਿੱਚ ਇਹਨੂੰ ਵਿਸ਼ਮ ਜਵਰ ਪਹਿਲਾਂ ਤੋਂ ਹੀ ਮੰਨਿਆ ਗਿਆ ਆਯੁਰਵੇਦ ਨੇ, ਕਿੰਨੇ ਸਾਲ ਪਹਿਲਾਂ, I think ਦੋ ਹਜ਼ਾਰ ਹਜ਼ਾਰ ਸਾਲ ਪਹਿਲਾਂ ਦੀ ਉਹ ਆਯੁਰਵੇਦ ਨੇ ਰਿਸਰਚ ਕੀਤੀ ਹੈ ਵੀ ਵਿਸ਼ਮ ਜਵਰ ਆ ਸਕਦਾ, ਕਿਸੇ ਵੀ ਟਾਈਮ ਬਿਮਾਰੀ ਫੈਲ ਸਕਦੀ ਹੈ।
ਹੁਣ ਆਯੁਰਵੇਦ ਦੇ ਵਿੱਚ ਅਸੀਂ ਸਿਰਫ ਬੁਖਾਰ ਦਾ ਇਲਾਜ ਕਰਦੇ ਹਾਂ, ਉਹਦਾ ਅੰਦਰਲਾ ਜਿਹੜਾ ਬਾਤ ਅੰਤਰਕ ਜਵਾਰ ਅੰਤੜੀਆਂ ਦਾ ਬੁਖਾਰ, ਉਹਦਾ ਟ੍ਰੀਟਮੈਂਟ ਨਹੀਂ ਕਰਦੇ। ਹੁਣ ਬੁਖਾਰ ਦੇ ਅਲੱਗ-ਅਲੱਗ ਨੁਸਖੇ ਹੋ ਸਕਦੇ, ਬਾਤ ਦਾ ਪਤਾ, ਜਿਵੇਂ ਹੁਣ ਆਹ ਤੁਸੀਂ ਦੇਖ ਰਹੇ ਹੋ, ਉਧਰ ਜਿਗਰ ਵਾਯੂ ਬਣਦੀ ਜਿਹੜੀ ਬੁਖਾਰ ਦੇ ਨਾਲ, ਉਹਦਾ ਆ ਗਿਆ ਸਪੈਸ਼ਲ ਟਾਈਫਾਇਡ ਆ ਗਿਆ, ਆਹ ਪੁੜੀਆਂ ਟਾਈਫਾਇਡ ਦੀਆਂ ਆ ਗਈਆਂ, ਬੁਖਾਰ ਜਵਾਰ ਕੇਤਰ ਦੋਸ਼ ਦਾ ਬੁਖਾਰ ਆ, ਸਪੈਸ਼ਲ ਪੁੜੀਆਂ ਆ ਗਈਆਂ, ਆਹ typhoid, dengue cell, malaria, pneumonia, double pneumonia, ਬੱਖੀਆਂ ਬੁੱਖੀਆਂ ਵਾਲਾ ਸਾਰਾ ਜਿਹੜਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਫਾਰਮੂਲੇ ਬਣਦੇ ਆ ਬੁਖਾਰਾਂ ਦੇ, ਇਨਫੈਕਸ਼ਨ ਦੇ, ਕਿਸੇ ਤਰ੍ਹਾਂ ਦੇ ਜਿਹੜੇ ਬੁਖਾਰਾਂ ਦੇ ਨਾਲ ਰਿਲੇਟਡ ਕੋਈ ਵੀ ਕਿਸੇ ਤਰ੍ਹਾਂ ਦਾ ਬੁਖਾਰ ਆ, ਬਾਤ ਦਾ, ਪਿੱਤ ਦਾ, ਕਫ ਆ। ਜਿਵੇਂ ਕਿਸੇ ਨੂੰ ਬੁਖਾਰ 'ਚ ਕਿਸੇ ਨੂੰ ਠੰਡ ਲੱਗਦੀ ਹੈ, ਕਿਸੇ ਨੂੰ ਗਰਮੀ ਲੱਗਦੀ, ਕਿਸੇ ਨੂੰ ਘਬਰਾਹਟ ਹੁੰਦੀ ਆ, ਕੋਈ ਬੁਖਾਰ ਤੋਂ ਹੀ ਤੁਰਿਆ ਫਿਰਦਾ, ਕਈ ਬੁਖਾਰ 'ਚ ਕਿੰਨਾ ਅੰਨ ਖਾ ਜਾਂਦੇ, ਕਿਸੇ ਨੂੰ ਭੁੱਖ ਨਹੀਂ ਲੱਗਦੀ। ਅਲੱਗ-ਅਲੱਗ ਬੁਖਾਰ ਆ, ਕਿਸੇ ਦਾ ਬੁਖਾਰ ਤੇਜ਼ੀ ਦਾ ਸਿਰ ਨੂੰ ਪੈਂਦਾ, ਮਤਲਬ ਅਲੱਗ-ਅਲੱਗ ਆ। ਕਿਸੇ ਨੂੰ ਬੁਖਾਰ ਕਰਕੇ ਉਲਟੀ ਵੀ ਨਾਲ ਆਉਂਦੀ ਹੈ, ਬੱਤ ਲੱਗ ਜਾਂਦੇ, ਅਲੱਗ-ਅਲੱਗ ਤਰ੍ਹਾਂ ਦਾ ਬੁਖਾਰ ਆ। ਕਿਸੇ ਦੇ ਲੱਤਾਂ ਬਾਹਾਂ ਟੁੱਟਦੀਆਂ, ਹੁਣ ਜਿਹਦੇ ਲੱਤਾਂ ਬਾਹਾਂ ਟੁੱਟਦੀਆਂ ਬਹੁਤੇ ਵਾਰ ਕੀ ਹੁੰਦਾ, ਉਹ ਟਾਈਫਾਇਡ ਦਾ ਟਾਈਫਾਇਡ ਹੁੰਦਾ।
ਹੂੰ ਹੂੰ
ਟਾਈਫਾਇਡ ਅਗਲਾ ਕਹਿੰਦਾ ਵੀ ਤੁਰਿਆ ਨਹੀਂ ਜਾਂਦਾ, ਨਾਲ ਸੈੱਲ ਘਟ ਜਾਂਦੇ ਆ।
ਅੱਛਾ, ਕਈ ਬੁਖਾਰ ਭਾਜੀ ਇੱਦਾਂ ਦੇ ਹੁੰਦੇ ਆ ਵੀ ਬੁਖਾਰ ਮੰਨ ਲਓ ਬੱਚੇ ਨੂੰ ਹੋ ਗਿਆ ਹੈ, ਉਤਰ ਗਿਆ, ਦੋ ਦਿਨ ਬਾਅਦ ਫਿਰ ਹੋ ਗਿਆ, ਫਿਰ ਉਤਰ ਗਿਆ, ਇੱਦਾਂ ਹੁੰਦਾ ਆ।
ਉਹਨੂੰ ਬਾਰੀ ਦਾ ਬੁਖਾਰ ਕਹਿੰਦੇ ਆ, ਉੱਤਰ ਗਿਆ ਚੜ੍ਹ ਗਿਆ, ਉੱਤਰ ਗਿਆ ਚੜ੍ਹ ਗਿਆ, ਬਾਰੀ ਦਾ ਬੁਖਾਰ। ਉਹ ਅਸਲ ਬਾਤ ਪਿੱਤ ਕਫ ਤਿੰਨੇ ਆ ਜਾਂਦੇ, ਉਹ 'ਚ ਕਫ ਵੀ ਹੁੰਦਾ, ਉਹ 'ਚ ਥੋੜ੍ਹਾ ਬਹੁਤਾ ਛਾਤੀ 'ਚ ਰੇਸ਼ਾ ਵੀ ਹੁੰਦਾ, ਕਮਜ਼ੋਰੀ ਵੀ ਹੁੰਦੀ ਹੈ, ਪਿੱਤ ਗਰਮੈਸ਼ ਵੀ ਹੁੰਦੀ ਹੈ, ਖਾਣ ਨੂੰ ਮਨ ਵੀ ਨਹੀਂ ਕਰਦਾ ਹੁੰਦਾ। ਉਹਨਾਂ ਵਾਸਤੇ ਸਾਰਿਆਂ ਵਾਸਤੇ ਹੁਣ ਜਿਵੇਂ ਬੁਖਾਰ ਬਣਦਾ, ਉਹਦੇ ਵਾਸਤੇ ਬਿਹਤਰ ਜਿਹੜਾ ਬਹੁਤੇ ਬੁਖਾਰ ਜਿਹਨਾਂ ਨੂੰ ਬਣਦਾ ਲਗਾਤਾਰ ਰਹਿੰਦਾ ਏ, ਉਹਦੇ ਵਾਸਤੇ ਮਹਾਸੁਦਰਸ਼ਨ ਚੂਰਨ ਇੱਕ ਨੰਬਰ ਆਉਂਦਾ, ਪੂਰਾ ਕੌੜਾ ਚੂਰਨ ਆ ਪੂਰਾ ਉਹ। ਜਿਹਨਾਂ ਦੇ ਬੁਖਾਰ ਉਤਰਦੇ ਨਹੀਂ ਛੇਤੀ, ਬਾਰ-ਬਾਰ ਹੁੰਦਾ, ਉਹ ਗਰਮ ਪਾਣੀ ਨਾਲ ਜਾਂ ਗਰਮ ਚਾਹ ਨਾਲ ਅੱਧਾ ਅੱਧਾ ਚਮਚਾ ਲਿਆ ਜਾਵੇ ਕੌੜਾ ਚੂਰਨ, ਪਰ ਬੁਖਾਰ ਪਹਿਲੀ ਖੁਰਾਕ ਲਾਉਂਦੀ, ਪੈਰਾਸੀਟਾਮੋਲ ਤੋਂ ਪਹਿਲਾਂ ਕੰਮ ਕਰਦਾ, ਜੜ ਤੋਂ ਹੋਣ ਨਹੀਂ ਦਿੰਦਾ ਛੇਤੀ।
ਜੜ੍ਹ ਤੋਂ ਖਤਮ।
ਪਰ ਕੌੜਾ ਇੰਨਾ ਕਾ ਲੋਕ ਸਵਾਦਾਂ ਮਗਰ ਪੈ ਕਰਕੇ ਕਹਿੰਦਾ ਖਾਣਾ ਹੀ ਨਹੀਂ, ਗੋਲੀ ਲਾ ਲਓ ਯਾਰ, ਕੌੜਾ ਕੀ ਕਰਨਾ। ਪਰ ਉਹ ਬੁਖਾਰ ਜਿਉਂ ਜੀਭ ਤੇ ਲੱਗ ਕੇ ਜਾਂਦਾ, ਜੀਭ ਦੇ ਕੀਟਾਣੂ ਮਾਰਦਾ ਜਾਂਦਾ, ਬੂਟ ਪੇਪ ਸਾਫ਼ ਕਰਦਾ, ਅਮਾਸ਼ਾ ਮਿਹਦੇ ਮੂੰਹ ਨੂੰ ਸਾਫ਼ ਕਰਕੇ ਫਿਰ ਲਿਵਰ, ਅੰਤੜੀਆਂ, ਮੈਲ, ਪਿਸ਼ਾਬ ਰਸਤੇ, ਟੱਟੀ ਰਸਤੇ ਗੰਦਗੀ ਬਾਹਰ ਕੱਢਦਾ ਉਹ, ਜਿਹੜਾ ਅਸਲ ਉਹਦਾ ਤੱਤ ਆ ਬੁਖਾਰਾਂ ਨੂੰ ਸਹੀ ਕਰਨ ਦਾ। ਪਰ ਆਪਾਂ ਗੋਲੀ ਲਈ ਪੇਟ 'ਚ ਖੁੱਲੀ, ਕੈਪਸੂਲ ਲਿਆ ਪੇਟ 'ਚ ਖੁੱਲੇ, ਅਸਲ ਇਸੇ ਕਰਕੇ ਬੁਖਾਰ ਥੋੜ੍ਹੇ ਦਿਨਾਂ ਬਾਅਦ ਫੇਰ ਹੋ ਜਾਂਦਾ। ਇਸੇ ਕਰਕੇ ਬੁਖਾਰਾਂ ਵਾਸਤੇ ਇਸ ਟਾਈਮ ਲੋਕਾਂ ਨੂੰ ਹੁਣ ਬੁਖਾਰਾਂ ਦੇ ਨਾਲ ਡੇਂਗੂ, ਸੈੱਲ, ਮਲੇਰੀਆ ਬਹੁਤ ਜ਼ਿਆਦਾ ਹੋ ਰਿਹਾ, ਮਤਲਬ ਸੈੱਲ ਘੱਟ ਗਏ ਵੱਧ ਗਏ, ਘੱਟ ਗਏ ਵੱਧ ਗਏ। ਉਹਦੇ ਵਾਸਤੇ ਇੱਕ ਪਿਆਰਾ ਨੁਸਖਾ ਜਿਹੜੇ ਬਾਤ ਪਿੱਤ ਕਫ ਤਿੰਨੇ ਤਰ੍ਹਾਂ ਦੇ ਰੋਗੀ ਬਣਾ ਸਕਦੇ ਆ, ਕਿਸੇ ਤਰ੍ਹਾਂ ਦੇ ਵੀ ਉਹ ਘਰੇ ਬਣਾ ਸਕਦੇ, ਕੋਈ ਮਹਿੰਗਾ ਨਹੀਂ ਆ, ਨਾਰਮਲ ਨੁਸਖਾ, ਉਹ ਆਮ ਆਪਣੀਆਂ ਦਵਾਈਆਂ ਦੇ ਨਾਲ ਫਰਕ ਪਰਸਨ ਨੂੰ ਲੈ ਸਕਦਾ। ਜਿਹਦੇ ਵਿੱਚ ਰੀਠਾ ਛਿਲਕਾ ਸੌ ਗ੍ਰਾਮ, ਅਫਸਨ ਤੀਨ ਸੌ ਗ੍ਰਾਮ, ਗਲੋ ਦਾ ਸੱਤ ਸੌ ਗ੍ਰਾਮ ਤੇ ਪੰਦਰਾਂ ਗ੍ਰਾਮ ਵਿੱਚ ਆਪਣਾ ਸੌ ਗ੍ਰਾਮ ਇਲਾਇਚੀ ਦੇ ਬੀਜ ਪੈਣੇ ਆ। ਸੌ ਗ੍ਰਾਮ ਰੀਠਾ ਛਿਲਕਾ, ਸੌ ਗ੍ਰਾਮ ਅਫਸਨ ਤੀਨ, ਸੌ ਗ੍ਰਾਮ ਗਲੋ ਸੱਤ ਤੇ ਸੌ ਗ੍ਰਾਮ ਵਿੱਚ ਆਪਣੀ ਆ ਜਾਣੀ ਆ ਫਟਕੜੀ ਦੀ ਖਿੱਲ। ਚਾਰ ਚੀਜ਼ਾਂ ਇਹ ਆ ਗਈਆਂ। ਇਹ ਚਾਰ ਚੀਜ਼ਾਂ ਪਾਊਡਰ ਕਰਕੇ ਅੱਧਾ ਅੱਧਾ ਚਮਚਾ ਗਰਮ ਜਲ ਦੇ ਨਾਲ ਤਿੰਨ ਵਾਰੀ ਲੈਣਾ ਤੇ ਜਿਨ੍ਹਾਂ ਦੇ ਅੰਦਰ ਬੁਖਾਰ ਆ, ਸੈੱਲ ਆ, ਇਨਫੈਕਸ਼ਨ ਆ, ਡੇਂਗੂ ਆ, ਟਾਈਫਾਇਡ ਆ, ਕਿਸੇ ਤਰ੍ਹਾਂ ਦਾ ਇਨਫੈਕਸ਼ਨ ਆ, ਜਵਾਰ ਆ, ਸੈੱਲ ਬਹੁਤੇ ਵੱਧਦੇ ਆ ਘਟਦੇ, ਚਾਹੇ ਡਬਲਿਊ ਬੀ ਸੀ ਆ, ਪਲੇਟਲੇਟ, ਕੋਈ ਵੀ ਸੈੱਲ ਆ, ਆਰ ਬੀ ਸੀ ਆ, ਉਹ ਸਾਰਿਆਂ ਤੇ ਸੋਹਣਾ ਵਰਕ ਕਰਦਾ। ਬਾਕੀ ਆਪਣੀ ਕਾਰਨ ਤੁਸੀਂ ਕੀ ਨਾਲ ਕੀ ਹੋਰ ਸਿੰਪਟਮ ਤੁਹਾਡੇ ਆ ਰਹੇ ਆ, ਉਹ ਤੁਸੀਂ ਜ਼ਰੂਰ ਦੇਖੋ, ਪਰ ਇਹ ਸੋਹਣਾ ਫਾਰਮੂਲਾ ਬੱਚੇ ਤੋਂ ਲੈ ਕੇ ਸਾਰੇ ਪਰਸਨ ਇਹਨੂੰ ਖਾ ਸਕਦੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ, ਸਾਡੇ ਕੋਲ ਵੀ ਹਾਜ਼ਰ ਰਹਿੰਦਾ, ਇਸ ਨਾਲ ਬਣਾ ਕੇ ਰੱਖਦੇ ਹਾਂ ਅਸੀਂ। ਪਰ ਡਿਪੈਂਡ ਕਰਦਾ ਵੀ ਉਹ ਹਰ ਇੱਕ ਵਿਅਕਤੀ ਦੇ ਵਿੱਚ ਕਾਰਨ ਕੀ ਆ।
ਉਹ ਡਿਪੈਂਡ ਕਰਦਾ। ਬਾਕੀ ਇਹ ਸਾਰਾ ਤੇ ਲਾਗੂ ਹੁੰਦਾ ਹੀ ਹੁੰਦਾ, ਟਾਈਫਾਇਡ ਤੇ ਕਿਸੇ ਤਰ੍ਹਾਂ ਦਾ ਬੁਖਾਰ ਆ, ਉਹ ਤੇ ਕੰਮ ਕਰਨਾ ਇਹਨੇ।
ਜਿੱਦਾਂ ਇੰਜੈਕਸ਼ਨ ਦੀ ਇੱਕ ਵਾਰੀ ਮੈਂ ਦੁਬਾਰਾ ਗੱਲ ਕਰਨਾ ਚਾਹੂੰਗਾ, ਇੰਜੈਕਸ਼ਨ ਲੱਗ ਕੇ ਵੀ ਰਿਪੋਰਟ ਦੇ ਵਿੱਚ ਫਿਰ ਵੀ ਇਹ ਸ਼ੋ ਹੁੰਦਾ ਰਹਿੰਦਾ ਵੀ ਟਾਈਫਾਇਡ ਹੈਗਾ, ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਵੀ ਅੰਤੜੀਆਂ 'ਚ ਖੁਸ਼ਕੀ ਬਹੁਤ ਹੁੰਦੀ ਆ, ਕਿਉਂਕਿ ਅੰਤੜੀਆਂ ਦਾ ਬੁਖਾਰ ਹੁੰਦਾ, ਬਾਤ ਅੰਤਰਕ ਜਵਰ, ਬਦਨ ਟੁੱਟਦਾ ਰਹਿੰਦਾ ਹੁੰਦਾ, ਅੰਤੜੀਆਂ 'ਚ ਖੁਸ਼ਕੀ ਬਹੁਤ ਆ। ਜਿਵੇਂ ਦਲੀਏ ਦੀ ਆਪਾਂ ਗੱਲ ਕਰਕੇ ਹਟੇ ਹਾਂ, ਖਿਚੜੀ ਨਹੀਂ ਖਾਂਦਾ ਕੋਈ, ਦਲੀਆ ਨਹੀਂ ਖਾਂਦਾ, ਬਿਮਾਰ ਅਗਲਾ ਜੇ ਕਿਸੇ ਨੂੰ ਕਹੇ ਦਲੀਆ ਖਾ ਲਾ, ਅਗਲਾ ਕਹਿੰਦਾ ਮੈਂ ਬਿਮਾਰ ਹਾਂ। ਬਿਮਾਰ ਵੀ ਬੰਦਾ ਕਹਿੰਦਾ ਮੈਂ ਬਿਮਾਰ ਹਾਂ, ਵੀ ਦਲੀਆ ਪਤਲਾ ਬਣਾ ਕੇ ਖਾਓ, ਖਿਚੜੀ ਪਤਲੀ ਬਣਾ ਕੇ ਖਾਓ। ਮਤਲਬ ਇਹ ਭੋਜਨ ਦੇ ਵਿੱਚੋਂ ਘਟ ਗਿਆ, ਜਿਹਦੇ ਕਰਕੇ ਭੋਜਨ 'ਚ ਗਰਮੀ ਤੇ ਖੁਸ਼ਕੀ ਬਣੀ ਵੀ ਅੰਤੜੀਆਂ 'ਚ। ਉਹੀ ਗਰਮੀ ਤੇ ਖੁਸ਼ਕੀ ਘਟ ਗਈ, ਬਣ ਗਈ, ਘਟ ਗਈ, ਬਣ ਗਈ, ਦਵਾਈਆਂ ਨਾਲ ਹੋਰ ਪਈ ਜਾਂਦੀ ਆ ਉਹ। ਉਹਦੇ ਵਿੱਚ ਨਾਰੀਅਲ ਪਾਣੀ ਹੋ ਗਿਆ, ਸ਼ਰਬਤ ਹੋ ਗਿਆ, ਇਹ ਕਾਫੀ ਹੱਦ ਤੱਕ ਫਾਇਦੇਮੰਦ ਰਹਿੰਦੇ ਆ। ਇਸੇ ਕਰਕੇ ਗਰਮੀ ਦੇ ਨਾਲ ਨਾਲ ਉਹਦਾ ਫੂਡ ਦਾ ਵੀ ਧਿਆਨ ਰੱਖਣਾ ਪੈਂਦਾ, ਫਿਰ ਜਾ ਕੇ ਉਹ ਹੁਣ ਹਟ ਜਾਂਦੇ।
ਅੱਛਾ, ਇੱਥੇ ਅ, ਬਹੁਤ ਸਾਰੇ ਹੀ ਵੈਦਾਂ ਦੇ ਨਾਲ ਗੱਲਬਾਤ ਕਰਦੇ ਹਾਂ, ਪਰ ਪਹਿਲੀ ਵਾਰ ਅਸੀਂ ਤੁਹਾਨੂੰ ਔਨ ਕੈਮਰਾ ਇੱਕ ਚਿੱਤਰ ਦਿਖਾਉਣ ਜਾ ਰਹੇ ਹਾਂ। ਮੈਂ ਕਹਿਣਾ ਚਾਹੁੰਦਾ ਵੈਦ ਜੀ, ਤੁਸੀਂ ਇਸ ਸਾਈਡ ਤੇ ਆਓ। ਪਹਿਲੀ ਵਾਰ ਅਸੀਂ ਤੁਹਾਨੂੰ ਨਾਰਮਲ ਲੀਵਰ ਔਰ ਫੈਟੀ ਲੀਵਰ ਦੇ ਵਿਚਲਾ ਜਿਹੜਾ ਅੰਤਰ ਆ, ਉਹ ਸਮਝਾਵਾਂਗੇ ਕਿ ਚਿੱਤਰ ਦੇ ਜ਼ਰੀਏ ਤੁਹਾਨੂੰ ਸਮਝਾਵਾਂਗੇ ਕਿ ਨਾਰਮਲ ਲੀਵਰ ਜਿਹੜਾ ਉਹ ਕਿਵੇਂ ਦਾ ਹੁੰਦਾ ਹੈ ਤੇ ਫੈਟੀ ਲੀਵਰ ਜਿਹੜਾ ਆ ਉਹ ਕਿਵੇਂ ਦਾ ਹੁੰਦਾ। ਇਸ ਸਾਈਡ ਤੇ ਆ ਜਾਓ ਭਾਜੀ ਤੁਸੀਂ। ਸੋ ਇਹ ਚਿੱ- ਜੀ ਜੀ
ਤੁਸੀਂ ਦੇਖ ਹੀ ਰਹੇ ਹੋ ਜੀ ਬਸ। ਇਹ ਨਾਰਮਲ ਆ, ਇਹ ਫੈਟੀ ਲਿਵਰ, ਫੈਟੀ ਲਿਵਰ ਸੋਜ ਆ ਜਾਂਦੀ ਆ। ਜਿਵੇਂ ਬੀਬੀਆਂ ਬਹੁਤਾ ਆਖਦੀਆਂ ਜੀ ਲੀਵਰ ਇੱਥੋਂ ਭਾਰਾ ਹੋ ਗਿਆ, ਇੱਥੇ ਖਾਣਾ ਹਜਮ ਹੁੰਦਾ ਹੀ ਨਹੀਂ ਜੀ, ਇੱਥੇ ਹੀ ਪਿਆ ਖਾਣਾ, ਤੇਜ਼ਾਬ, ਗੈਸ, ਭਾਰਾਪਨ, ਚੱਕਰ, ਮੂੰਹ ਦਾ ਸਵਾਦ ਵਿਗੜਨਾ, ਭੁੱਖ ਜ਼ਿਆਦਾ ਲੱਗਣੀ, ਭੁੱਖ ਘੱਟ ਲੱਗਣੀ, ਸਾਰੇ ਫੈਟੀ ਲਿਵਰ ਦੇ ਸਿੰਪਟਮ ਨੇ। ਲੱਤਾਂ ਦੀ ਪੰਜੀਆਂ ਟੁੱਟਣੀ, ਸਾਰੇ ਫੈਟੀ ਲਿਵਰ ਦੇ ਸਿੰਪਟਮ ਨੇ। ਜਿੰਨਾ 'ਚ ਸਿੰਪਟਮ ਹੈਗੇ ਨੇ, ਉਹ ਆਪਣੀ ਡਾਇਟ ਤੇ ਧਿਆਨ ਦੇਵੇ, ਗੈਸ ਤੇ ਆਪਦੇ ਧਿਆਨ ਦੇਵੇ, ਫੂਡ ਤੇ ਧਿਆਨ ਦੇਵੇ, ਤਾਂ ਕਾਫੀ ਹੱਦ ਤੱਕ ਉਹਦੀ ਬਚਤ ਹੋ ਸਕਦੀ ਹੈ।
ਜੀ। ਅੱਛਾ, ਇਹ ਫੈਟੀ ਲੀਵਰ ਦੇ ਮਤਲਬ ਇਹ ਜਿਹੜਾ ਇਹ ਸਵੈਲ ਹੋਇਆ ਇੱਥੋਂ ਹੈ?
ਹਾਂਜੀ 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 ਆਹ ਨਾਰਮਲ ਦੇਖ ਦੇਖ ਰਹੇ ਹੋ ਤੁਸੀਂ, ਬਸ ਇਦਾਂ ਹੀ ਇਦਾਂ ਹੀ ਆ ਨੀਚੇ ਆ ਕੇ ਕਾਰਟੀਲੇਜ ਜਿਹੜਾ ਗਰੀਸ ਬਣਦਾ, ਬਹੁਤੀ ਦਿੱਕਤ। ਹੁਣ ਆਹ ਆਹ ਤਕਰੀਬਨ ਗਰੀਸ ਆ ਸਾਰਾ, ਇੱਥੇ ਗੋਡਾ ਨਵਾਂ ਪਾਸ ਆ, ਆਹ ਲੀਗਾਮੈਂਟ ਆ। ਬਹੁਤੀ ਵਾਰ ਕੁਝ ਲੋਕਾਂ ਦੇ ਗੋਡੇ ਬਾਹਰ ਨੂੰ ਹੁੰਦੇ ਆ, ਕਿਸੇ ਦੇ ਅੰਦਰ ਨੂੰ ਹੁੰਦੇ ਆ, ਆਹ ਕਸੇ ਹੁੰਦੇ ਆ ਲੀਗਾਮੈਂਟ। ਹੁਣ ਇਸੇ ਕਰਕੇ ਇਹ ਵਿੰਗੇ ਰਹਿੰਦੇ, ਡੈਮੇਜ ਰਹਿੰਦੇ, ਇਹਨਾਂ ਤੇ ਭਾਰ ਨਹੀਂ ਆਉਂਦਾ। ਤਾਂਹੀਓ ਬਹੁਤੇ ਲੋਕ ਕਹਿੰਦੇ ਆਹ ਦਰਦ ਕਰਦੇ ਆ ਜੀ, ਆਹ ਦਰਦ ਕਰਦੇ ਆ, ਇਹਦਾ ਤਾਂ ਘੱਟ ਨਾ ਲੈਂਦਾ ਕੋਈ, ਜ਼ਿਆਦਾਤਰ ਇਹਦੇ ਦਰਦ ਕਹਿੰਦੇ ਜਾਂ ਇੱਥੋਂ ਦਰਦ ਕਹਿੰਦੇ ਆ। ਆਹ ਲੀਗਾਮੈਂਟ ਹੋ ਗਏ, ਆਹ ਲੀਗਾਮੈਂਟ ਹੋ ਗਏ, ਇਹ ਕਮਜ਼ੋਰ ਹੋ ਗਏ, ਉਧਰੋਂ ਹੱਡੀ ਘਸ ਗਈ, ਸਾਰਾ ਗੋਡੇ ਡੈਮੇਜ ਹੋ ਗਿਆ। ਉਸ ਟਾਈਮ ਫਿਰ ਉਹਨਾਂ ਨੂੰ ਜ- ਜਿਹੜਾ ਟ੍ਰੀਟਮੈਂਟ ਗੋਡੇ ਦਾ ਮਿਲਦਾ ਨਹੀਂ, ਇਸੇ ਕਰਕੇ ਪੇਨ ਪੇਨ ਕਿਲਰ ਖਾ ਖਾ ਕੇ ਥੱਕੇ ਪਿਆ, ਹੱਲ ਕੋਈ ਹੁੰਦਾ ਨਹੀਂ। ਜਿੰਨਾ ਚਿਰ ਇਹ ਨਹੀਂ ਬਣਦਾ, ਇਹਦੇ ਮੁਤਾਬਕ ਸਾਰਾ ਮਿਹਦਾ, ਲਿਵਰ, ਅੰਤੜੀਆਂ, ਸਾਰੀ ਬੋਡੀ ਕਵਰ ਹੋਏਗੀ ਤਾਂ ਇਹਨੇ ਜਾ ਕੇ ਬਣਨਾ। ਇਹ ਚਿਕਨਾਹਟ ਵਾਲਾ ਐ ਨਹੀਂ ਬਣਦਾ, ਇਹ ਕੋਈ ਹੱਡੀ ਦਾ ਨਹੀਂ ਬਣਿਆ, ਚਿਕਨਾਹਟ ਹੈ ਗਰੀਸ, ਬਿਲਕੁਲ ਗਰੀਸ ਦਾ ਬਣਿਆ ਹੋਇਆ ਇਹ।
ਮੈਂ ਅੱਛਾ, ਇਹ ਇਹ ਚਿਕਨਾਹਟ ਹੈ।
ਆਹ ਹੱਡੀ ਆ। ਹਾਂਜੀ, ਆ ਸਾਰਾ ਲੀਗਾਮੈਂਟ ਅੰਦਰ ਵੀ ਹੈ ਲੀਗਾਮੈਂਟ ਆ, ਬਾਹਰ ਵੀ ਹੈ ਸਾਰੇ। ਇਸੇ ਤਰ੍ਹਾਂ ਇਹ ਹੌਲੀ ਹੌਲੀ ਸਮਾਂ ਲੈਂਦਾ, ਇਦਾਂ ਹੀ ਗੋਡੇ ਆ ਗਏ, ਇਦਾਂ ਹੀ ਆ ਸਾਰਾ ਬ੍ਰੇਨ ਆ ਗਏ, ਇਹ ਇਦਾਂ ਸਾਰੀਆਂ ਪ੍ਰੋਸਟੇਟ ਆ, ਦੇਖ ਰਹੇ ਹੋ ਤੁਸੀਂ, ਆ ਪੀਸੀਓਡੀ ਬਣਿਆ ਵਾ, ਆ ਸਾਰਾ ਪੀਸੀਓਡੀ ਦਾ ਬਣਿਆ ਵਾ। ਕਿਸੇ ਦੇ ਅੰਦਰ ਪੀ ਰਸੌਲੀਆਂ ਆ ਗਈਆਂ, ਕਿਸੇ ਦੇ ਬਾਹਰ ਆ ਗਈਆਂ ਅਲੱਗ-ਅਲੱਗ, ਕਿਸੇ ਦੇ ਬੱਚੇਦਾਨੀ ਦੇ ਅੰਦਰ ਆ ਜਾਂਦੀ ਹੈ, ਕਿਸੇ ਦੇ ਸਰਵਿਕਸ ਨੈਕ ਦੇ ਉੱਪਰ ਆ ਜਾਂਦੀ, ਕਿਸੇ ਦੇ ਮਾਸ ਲਈ ਹੁੰਦੀ, ਕਿਸੇ ਦੇ ਗੱਠ ਵਾਲੀ ਹੁੰਦੀ ਆ, ਅਲੱਗ-ਅਲੱਗ ਇਹਦਾ ਟ੍ਰੀਟਮੈਂਟ ਹੈਗਾ। ਪਰ ਪਹਿਲਾਂ ਸਭ ਨੂੰ ਪਤਾ ਲੱਗੇ ਬਾਤ ਗੁਲਮਾ, ਪਿੱਤ ਗੁਲਮਾ, ਕਫ ਗੁਲਮਾ, ਉਹ ਨਬਜ ਤੋਂ ਪਤਾ ਲੱਗੂ ਤੇ ਸ਼ਕਲ ਤੋਂ ਪਤਾ ਲੱਗੂ, ਫਿਰ ਜਾ ਕੇ ਉਹਦਾ ਪ੍ਰੋਪਰ ਜਿਹੜਾ ਟ੍ਰੀਟਮੈਂਟ ਦਾ ਪਤਾ ਲੱਗਣਾ।
ਭਾਜੀ, ਇੱਕ ਚੀਜ਼ ਆਪਾਂ ਜਦੋਂ ਬੁਖਾਰ ਦੀ ਗੱਲ ਕਰਦੇ ਪਏ, ਟਾਈਫਾਈਡ ਦੀ ਗੱਲ ਕਰਦੇ ਪਏ ਆ, ਇੱਥੇ ਇੱਕ ਵੱਡਾ ਸਵਾਲ ਹੋਰ ਹੈ ਮਾਈਗ੍ਰੇਨ ਦਾ। ਮਾਈਗ੍ਰੇਨ ਕਿਵੇਂ ਹੁੰਦੀ ਆ?
ਮਾਈਗ੍ਰੇਨ ਵੱਡਾ ਕਾਰਨ ਬਾਈ ਜੀ ਬਿਨਾਂ ਗੱਲ ਦਾ ਲੋਡ।
ਐਵੇਂ ਐਵੇਂ ਟੈਨਸ਼ਨ।
ਵੀ ਹੁਣ ਜੇ ਤੁਸੀਂ ਆਖੀ ਜਾਓ ਵੀ ਮੇਰੇ ਕੋਲ ਡਿਫੈਂਡਰ ਹੋਣੀ, ਸੋਚਣ ਵਾਲੀ ਗੱਲ ਵੀ ਮੈਂ ਡਿਫੈਂਡਰ ਲੈਣਾ ਲਈ ਜਾਣੀ ਨਹੀਂ, ਉਹਦਾ ਲੋਡ ਹੀ ਜਾਈ ਚਲੋ। ਬਹੁਤੇ ਕੁਝ ਕੁ ਲੋਕਾਂ ਨੂੰ ਰੋਗ ਹੈਗਾ, ਇਹ ਨਹੀਂ ਗੱਲ। ਦੋ ਤਰ੍ਹਾਂ ਦੇ ਰੋਗ ਨੇ, ਮਾਨਸਿਕ ਰੋਗ ਤੇ ਸਰੀਰਕ ਰੋਗ। ਇਹ ਕੋਈ ਗੱਲ ਨਹੀਂ, ਨਵਾਂ ਰੋਗ ਇਹਨਾਂ 'ਚ ਨਾ ਪੈਦਾ ਹੋਇਆ ਨਾ ਹੋਣਾ। ਪਰ ਅਸੀਂ ਕੀ ਕਰਦੇ ਹਾਂ, ਕੁਝ ਚੀਜ਼ਾਂ ਦਾ ਫਾਲਤੂ ਦਾ ਲੋਡ ਲੈਂਦੇ ਹਾਂ ਵੀ ਯਾਰ ਵੱਡੀ ਗੱਡੀ ਹੋਵੇ, ਵੱਡਾ ਮੋਬਾਈਲ ਹੋਵੇ, ਕੰਮ ਕਰਨਾ ਨਾ ਹੋਵੇ, ਗੱਲਾਂ ਮਤਲਬ ਬੰਦੇ ਨੂੰ ਉੱਪਰ ਦੀ ਸੁਣਾਉਣੀਆਂ ਹੋਣ, ਉਹ ਵੱਡਾ ਕਾਰਨ। ਤੇ ਦੂਜਾ ਕਾਰਨ ਬੰਦਗੀ ਹੈ ਨਹੀਂ ਗੀ, ਵੀ ਉੱਠਣਾ ਦਾ ਉੱਠਣ ਦਾ ਟਾਈਮ ਹੈ ਨਹੀਂ, ਟਾਈਮ ਸੌਣ ਦਾ ਟਾਈਮ ਹੈ ਨਹੀਂ, ਮੇਲਿਆਂ ਤੇ ਘੁੰਮਣ ਲੋਕਾਂ ਕੋਲ ਟਾਈਮ ਹੈਗਾ, ਯਾਤਰਾ ਕਰਨ ਦਾ ਟਾਈਮ ਹੈਗਾ, ਬੰਦਗੀ ਕਰਨ ਦਾ ਟਾਈਮ ਕਿਸੇ ਕੋਲ ਹੈ ਨਹੀਂ, ਪਰਮੇਸ਼ਰ ਨਾਲ ਗੱਲਾਂ ਕਰਨ ਦਾ ਟਾਈਮ ਕਿਸੇ ਕੋਲ ਹੈ ਨਹੀਂ।
ਪਰ ਪਰ ਮੈਂ ਥੋੜ੍ਹਾ ਰੋਕਣਾ ਚਾਹੂੰਗਾ। ਚਲੋ ਇਹ ਵੀ ਚੀਜ਼ ਮੈਂ ਮੰਨ ਲੈਂਦਾ, ਪਰ ਮੇਰੇ ਸਰਕਲ ਦੇ ਵਿੱਚ ਇੱਕ ਦੋ ਬੰਦੇ ਹੈਗੇ ਜਿਹਨਾਂ ਨੂੰ ਮਾਈਗ੍ਰੇਨ ਹੈਗੀ ਆ, ਉਹ ਜਦੋਂ ਸਫ਼ਰ ਵੀ ਕਰਦੇ ਤਾਂ ਵੀ ਉਹਨਾਂ ਨੂੰ ਮਾਈਗ੍ਰੇਨ ਸ਼ੁਰੂ ਹੋ ਜਾਂਦੀ।
ਉਹ ਨਾਲ ਸਰਵਾਈਕਲ ਪੱਕਿਆਂ ਨਾਲ ਹੁੰਦੇ, ਕੱਲਾ ਮਾਈਗ੍ਰੇਨ ਨਹੀਂ ਨਾ, ਚੱਕਰ ਦਾ ਆਉਣਾ ਜਿਹੜਾ ਸਰਵਾਈਕਲ ਦਾ ਪੱਕਣਾ ਆ ਵੀ ਨਾਲ ਕਲੌਟ ਬਣ ਗਿਆ ਉਹਨਾਂ ਦੇ, ਯੂਰਿਕ ਐਸਿਡ ਬਣ ਗਿਆ, ਖੂਨ ਗਾੜਾ ਹੋ ਗਿਆ, ਗਰਮੀ ਜ਼ਿਆਦਾ ਵੱਧ ਗਈ, ਜਾਂ ਅਸੀਂ ਕੀ ਕਰਦੇ ਹਾਂ ਵੀ ਖਾਲੀ ਪੇਟ ਜ਼ਿਆਦਾ ਰਹਿੰਦੇ, ਭੋਜਨ ਲੈਂਦੇ ਹੀ ਨਹੀਂ, ਜਾਂ ਬਹੁਤਾ ਲੈਂਦੇ ਆ, ਓਵਰ ਹੀ ਖਾਈ ਜਾਂਦੇ ਜਾਂ ਲੈਂਦੇ ਹੀ ਨਹੀਂ।
ਜੇ ਮੰਨ ਲਓ ਵੀ ਭੁੱਖੇ ਢਿੱਡ ਸਫ਼ਰ ਕਰਦੇ ਪਏ ਤਾਂ ਵੀ ਮਾਈਗ੍ਰੇਨ ਹੋ ਸਕਦੀ ਹੈ।
ਬਿਲਕੁਲ ਬਿਲਕੁਲ, ਕਿਉਂਕਿ ਗੈਸ ਬਣੇਗੀ, ਤੇਜ਼ਾਬ ਬਣੇ, ਕੁਛ ਨਾ ਕੁਛ ਖਾ ਕੇ ਹੀ ਸਫ਼ਰ ਕਰਨਾ ਸਟਾਰਟ ਚਾਹੀਦਾ। ਬਹੁਤ ਬਹੁਤਾ ਰਜਣਾ ਨਹੀਂ ਚਾਹੀਦਾ ਸਫ਼ਰ ਦੇ ਵਿੱਚ, ਪਰ ਥੋੜ੍ਹਾ ਬਹੁਤਾ ਤਾਂ ਖਾਣਾ ਚਾਹੀਦਾ ਹੀ ਹੈ, ਸੁਭਾਵਿਕ ਜਿਹੀ ਗੱਲ ਆ ਨਾ।
ਪਰ ਮੈਂ ਵੀ ਸੁਣਿਆ ਕਹਿੰਦੇ ਮਾਈਗ੍ਰੇਨ ਦਾ ਕੋਈ ਇਲਾਜ ਨਹੀਂਗਾ।
ਨਹੀਂ ਜੀ ਨਹੀਂ ਨਹੀਂ, ਬਹੁਤ ਸਾਰੇ ਹੱਲ ਆਯੁਰਵੇਦ ਵਿੱਚ, ਅਨੇਕਾਂ ਹੱਲ ਨੇ ਮਾਈਗ੍ਰੇਨ ਦੇ।
ਵੈਸੇ ਅਸੀਂ ਨਾਰਮਲ ਲਾਈਫ ਦੇ ਵਿੱਚ ਆਯੁਰਵੈਦਿਕ ਤੋਂ ਹਟ ਕੇ ਘਰ ਦੇ ਵਿੱਚ ਜਾਂ ਵੈਸੇ ਕੀ ਹੱਲ ਕਰ ਸਕਦੇ?
ਸਭ ਤੋਂ ਵਧੀਆ ਉੱਠਣਾ ਸਵੇਰੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਉੱਠ ਕੇ ਮੈਡੀਟੇਸ਼ਨ ਕਰੋ, ਪਰਮੇਸ਼ਰ ਨਾਲ ਗੱਲਾਂ ਕਰੋ, ਜਿਵੇਂ ਬਾਣੀ ਪੜ੍ਹਦੇ ਆ, ਪਰਮੇਸ਼ਰ ਨੂੰ ਆਪਣੇ ਦੁੱਖ ਦੱਸੋ, ਮਹਾਰਾਜ ਆਹ ਹੋ ਗਿਆ, ਮਹਾਰਾਜ ਆਹ ਹੋ ਗਿਆ। ਜਿਹੜੇ ਵੀ ਧਰਮ 'ਚ ਤੁਸੀਂ ਮੰਨਦੇ ਹੋ, ਪਰਪੱਕ ਹੈਗੇ ਆ, ਉੱਥੇ ਪਰਮੇਸ਼ਰ ਨਾਲ ਗੱਲਾਂ ਕਰੋ, ਮਾਈਗ੍ਰੇਨ ਆਪੇ ਭੱਜ ਜਾਂਦਾ। ਬਾਕੀ ਕਾਰਨ ਆ ਉਹ ਦੇਖਣਾ ਪੈਂਦਾ ਵੀ ਕਿਸ ਹੱਦ ਤੱਕ ਵਧਿਆ ਹੋਇਆ ਰੋਗ ਆ, ਉੱਦਾਂ ਦੀ ਉਹਦੀ ਦਵਾਈ ਲੱਗ ਜੂਗੀ। ਕਈ ਵਾਰ ਕੁਝ ਲੋਕਾਂ ਨੂੰ ਮਾਈਗ੍ਰੇਨ ਹੁੰਦਾ ਪੇਟ ਦੀ ਵਜ੍ਹਾ ਕਰਕੇ, ਲਿਵਰ ਦੀ ਵਜ੍ਹਾ ਕਰਕੇ ਗੈਸ ਬਣਦੀ ਆ, ਤੇਜ਼ਾਬ ਬਣਦਾ। ਬਹੁਤੇ ਲੋਕਾਂ ਨੂੰ ਮਾਈਗ੍ਰੇਨ ਕਬਜ਼ ਕਰਕੇ ਆ, ਵੀ ਕਬਜ਼ ਨਹੀਂ ਠੀਕ ਹੋ ਰਹੀ ਬਹੁਤੇ ਲੋਕਾਂ ਦੀ ਕਬਜ਼ ਕਰਕੇ, ਬਹੁਤੇ ਲੋਕਾਂ ਦਾ ਖਾਣ ਪੀਣ ਇਦਾਂ ਦਾ ਵੀ ਕੋਲੇਸਟ੍ਰੋਲ ਹੋ ਗਿਆ, ਉਹਦੀ ਵਜ੍ਹਾ ਕਰਕੇ ਸਰਕਲ ਸਹੀ ਨਹੀਂ। ਅਲੱਗ-ਅਲੱਗ ਕਾਰਨ ਨੇਗੇ।
ਅੱਛਾ, ਇੱਕ ਚੀਜ਼ ਮੈਂ ਹੋਰ ਦੇਖਦਾ ਪਿਆ, ਤੁਸੀਂ ਇੱਥੇ ਅ, ਅ, ਇੱਕ ਤਸਵੀਰ ਹੋਰ ਲਾਈ ਆ, ਨਾਰਮਲ ਲੀਵਰ ਲਿਖਿਆ ਹੈ, ਤਾਂ ਲੀਵਰ ਦੇ ਵਿੱਚ ਇਹ ਕਿਹੜੀਆਂ ਚੀਜ਼ਾਂ?
ਇਹ ਸੋਇਸਤ ਆ ਗਿਆ, ਜਿਵੇਂ ਲਿਵਰ ਸੋਇਸਤ ਹੋ ਗਿਆ, ਬਿਲਕੁਲ ਹੀ ਖਤਮ ਦੀ ਕਗਾਰ ਤੇ ਹੁੰਦਾ ਇੱਕ ਤਰ੍ਹਾਂ ਦਾ ਇਹ, ਵੀ ਖੂਨ ਖਾਨ ਬਣਨੋਂ ਹਟ ਜਾਂਦਾ, ਪੀਲੀ ਪੁਲੀ ਜਾਂ ਸਕਿਨ ਖਰਾਬ ਹੋਣ ਲੱਗ ਗਈ, ਰਕਤ ਦੂਸ਼ਿਤ ਹੋਣ ਲੱਗ ਗਿਆ, ਸਾਰਾ ਕੁਝ ਆ ਗਿਆ। ਇਹ ਨਾਲ ਆ ਗਈ ਕਿਡਨੀ ਦੀ ਆ ਗਈ, ਬਲੈਡਰ ਪ੍ਰੋਸਟੇਟ ਜਿਹੜਾ ਬਣ ਜਾਂਦਾ, ਗਰੂਦ ਬਣ ਜਾਂਦਾ, ਇਹਦੇ ਵੀ ਬਹੁਤ ਹੁਣ ਜ਼ਿਆਦਾਤਰ ਆਪਰੇਸ਼ਨ ਹੀ ਚੱਲੀ ਜਾਂਦਾ, ਪਰ ਇਹਦਾ ਵੀ ਹੱਲ ਹੈਗਾ। ਪਰ ਇਹ ਨਾਲ ਜੁੜਿਆ ਹੁੰਦਾ ਕਬਜ਼ ਦੇ ਨਾਲ, ਪ੍ਰੋਸਟੇਟ ਦੀ ਜਿੰਨੀ ਸਮੱਸਿਆ ਹੁੰਦੀ ਕਬਜ਼ ਨਾਲ ਜੁੜੀ ਹੁੰਦੀ ਹੈ, ਵੀ ਕਬਜ਼ ਸਹੀ ਹੋ ਤਾਂ ਪ੍ਰੋਸਟੇਟ ਸਹੀ ਹੋਣਾ ਹੈ।
ਜੀ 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 ਤੇ ਅੱਛਾ, ਹੁਣ ਇਸ ਤੋਂ ਇਲਾਵਾ ਜੇ ਹੁਣ ਆਪਾਂ ਗੱਲ ਕਰੀਏ ਨਾਰਮਲ, ਅਸੀਂ ਪਹਿਲਾਂ ਬੀਪੀ ਦੀ ਵੀ ਗੱਲ ਕਰ ਲਈ ਆ, ਔਰ ਜੇ ਆਮ ਬੱਚਿਆਂ ਦੇ ਵਿੱਚ ਦੇਖੀਏ ਤਾਂ ਬੱਚਿਆਂ ਦੀ ਅੱਜ ਕੱਲ੍ਹ ਕੀ ਹੈ ਕਿ ਜਿਹੜੇ ਚੌਥੀ ਚੌਥੀ ਜਮਾਤ ਦੇ ਵਿੱਚ, ਪੰਜਵੀਂ ਪੰਜਵੀਂ ਜਮਾਤ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦੀ ਨਿਗਾਹ ਬੜੀ ਜਲਦੀ ਘੱਟ ਜਾਂਦੀ ਹੈ।
ਉਹਦੇ ਵਿੱਚ ਵੱਡਾ ਕਾਰਨ ਬਈ ਬੱਚੇ ਟੀਵੀ, ਮੋਬਾਇਲ ਤੇ ਬੱਚਿਆਂ ਦਾ ਜਿਹੜਾ ਸਰਕਲ ਆ ਸਕੂਲ ਦਾ ਤੇ ਜਾਂ ਸਟੂਡੈਂਟ ਆਪਣਾ ਟਿਊਸ਼ਨ ਦਾ, ਉਹ ਜ਼ਿਆਦਾ, ਖੇਡਣ ਦਾ ਘੱਟ ਆ। ਬੱਚੇ ਬੰਦ ਕਮਰਿਆਂ 'ਚ ਖੇਡੀ ਜਾਂਦੇ ਆ ਕਿ ਬੱਚਿਆਂ ਨੇ ਮਿੱਟੀ 'ਚ ਖੇਡਣਾ, ਤਕਰੀਬਨ ਆਸੇ-ਪਾਸੇ ਭੱਜਣਾ, ਆਪਣੇ ਮਨਭਾਉਂਦਾ ਖਾਣਾ। ਹੁਣ ਜਿਹੜਾ ਮਾਪੇ ਲਿਆ ਤੇ ਜਾਂ ਬਰਗਰ ਮਾਪੇ ਖਾਈ ਜਾਂਦੇ, ਬੱਚੇ ਖਾਈ ਜਾਂਦੇ, ਬੱਚੇ ਬਹੁਤਾ ਖਾਂਦੇ ਨਹੀਂ, ਪਹਿਲੀ ਗੱਲ ਤਾਂ ਧੱਕੇ ਨਾਲ ਖਵਾਉਂਦੇ ਆ। ਹੁਣ ਅੱਗੇ ਨਜ਼ਰ ਬਹੁਤੀ ਕਿਸੇ ਦੀ ਨਹੀਂ ਘਟਦੇ ਹੁੰਦੀ ਸੀ, ਜਿਵੇਂ ਹੁਣ ਤੁਸੀਂ ਰਾਤ ਨੂੰ ਬਾਹਰ ਪੈ ਜਾਓ, ਅੱਜ ਚੰਦਰਮਾ ਤੱਕ ਤਾਰੇ ਦੇਖੋ, ਉਹ ਮਾਮਾ ਗਿਆ, ਚੰਦਾ ਮਾਮਾ ਫਲਾਨਾ, ਕਰਦੇ ਕਰਦੇ ਸੌਂ ਗਏ, ਉਵੇਂ ਉੱਠ ਖੜੇ, ਉਵੇਂ ਦੇਖੀ ਜਾਣੇ। ਹੁਣ ਤਾਂ ਸੱਤ ਫੁੱਟ ਦੀ, ਬਾਰਾਂ ਫੁੱਟ ਦੀ ਛੱਤ ਛੱਤ ਆ, ਤੇ ਨਜ਼ਰ ਦਾ ਆਪੇ ਫਰਕ ਪੈਣਾ। ਬਾਕੀ ਮੋਬਾਈਲ ਆ ਗਏ, ਟੀਵੀ ਆ ਗਏ, ਫੂਡ ਗਲਤ ਹੋ ਗਿਆ। ਕਿਤਨਾ ਕਿਤੇ ਮੋਬਾਈਲ ਤੇ ਦੇਖਣਾ ਹੀ ਬੱਚਿਆਂ ਨੇ ਉਹੋ ਜਿਹਾ ਕੁਛ, ਉਹੋ ਜਿਹਾ ਕੁਛ ਮੂਹਰੇ ਆਈ ਜਾਂਦਾ। ਨਾ ਮਾਪੇ ਰੋਕਦੇ, ਮਾਪਿਆਂ ਕੋਲ ਟਾਈਮ ਹੀ ਹੈ ਨਹੀਂ, ਜਿਹੜੇ ਕੋਲ ਹੈਗਾ ਬੱਚੇ ਆਖੇ ਨਹੀਂ ਲੱਗਦੇ ਗੇ। ਇਹ ਗੱਲਾਂ। ਬਾਕੀ ਬੱਚੇ ਦੁੱਧ ਤੋਂ ਭੱਜਦੇ ਆ, ਬੱਚੇ ਕੈਲਸ਼ੀਅਮ ਤੋਂ ਭੱਜਦੇ ਆ ਬੱਚੇ। ਅੱਜ ਇਹ ਇਹ ਵੀ ਬੜਾ, ਬੱਚੇ ਗਲਕੰਦਾ ਖਾ ਕੇ ਖੁਸ਼ ਨਹੀਂ, ਬੱਚੇ ਮੁਰੱਬਾ ਖਾ ਕੇ ਖੁਸ਼ ਨਹੀਂ, ਕਿਵੇਂ ਸੁਧਾਰੋਗੇ? ਬੱਚੇ ਸਬਜ਼ੀ ਖਾ ਕੇ ਖੁਸ਼ ਨਹੀਂ, ਦਹੀਂ ਖਾ ਕੇ ਖੁਸ਼ ਨਹੀਂ, ਦੁੱਧ ਪੀ ਕੇ ਖੁਸ਼ ਨਹੀਂ। ਕੈ- ਕੈਲਸ਼ੀਅਮ ਬੱਚਿਆਂ 'ਚ ਮਿਲਦਾ ਹੀ ਨਹੀਂ। ਜੇ ਕੈਲਸ਼ੀਅਮ ਬੱਚਿਆਂ 'ਚ ਘਟੇਗਾ, ਰਿਚ ਕੈਲਸ਼ੀਅਮ, ਕਿਵੇਂ ਉਹਨਾਂ ਦੀ ਹਾਈਟ ਵਧੇਗੀ?
ਥੋੜਾ ਰੋਕਣਾ ਚਾਹੂੰਗਾ। ਤੁਸੀਂ ਗੱਲ ਕੀਤੀ ਵੀ ਲੋਕ ਅ, ਬੱਚੇ ਜਿਹੜੇ ਦੁੱਧ ਪੀ ਕੇ ਖੁਸ਼ ਨਹੀਂ, ਪਰ ਆਮ ਅੱਜ ਮਾਰਕੀਟ ਦੇ ਵਿੱਚ ਦੇਖੀਏ ਤਰ੍ਹਾਂ ਤਰ੍ਹਾਂ ਦੇ ਕੰਪਲੇਨ ਆ ਗਿਆ, ਉਹ ਆ ਗਿਆ, ਉਹ ਦੇਣੇ ਸਹੀ ਨੇ?
ਉਹ ਤਾਂ ਹੁਣ ਮਾਰਕੀਟ ਖੜੀ ਹੈ ਜੀ ਉਹ ਤਾਂ ਪ੍ਰੋਡਕਟ ਤੇ ਖੜੀ, ਮਾਰਕੀਟ ਗਲਤ ਆ ਉਹ।
ਵੈਸੇ ਵੈਸੇ
ਜੇ ਦੇਖੋ ਜਿਹਨੇ ਚੀਜ਼ ਵੇਚਣੀ ਉਹ ਤਾਂ ਕਹਿੰਦਾ ਸਹੀ ਆ, ਚਾਹੇ ਮੈਂ ਕਿਹਾ ਨਾ ਮੈਂ ਆਖਾਂ ਜੀ ਪੂਰੀ ਵਧੀਆ, ਉਹ ਤਾਂ ਬਾਅਦ ਦਾ ਵਿਸ਼ਾ। ਪਰ ਵ- ਵੱਡੀ ਗੱਲ ਤਾਂ ਵੀ ਜੇ ਤੁਸੀਂ ਘਰ ਦਾ ਫੂਡ ਸੁਧਾਰੋ, ਘਰ ਦੇ ਵਿੱਚ ਦੁੱਧ, ਦਹੀਂ, ਲੱਸੀ, ਮਲਾਈ, ਮੱਖਣ, ਜਿਵੇਂ ਕ੍ਰਿਸ਼ਨ ਜੀ ਨੇ ਮੱਖਣ ਕਿੰਨਾ ਖਾਧਾ, ਕਿੰਨਾ ਜੋੜਿਆ ਗਿਆ ਕ੍ਰਿਸ਼ਨ। ਅੱਜ ਵੀ ਬੱਚੇ ਕ੍ਰਿਸ਼ਨ ਜੀ ਨਾਟਕ ਦੇਖਦੇ, ਕਿੰਨਾ ਕਿੰਨਾ ਮੱਖਣ ਚਰਾ ਚਰਾ ਕੇ ਖਾਧਾ। ਕੀ ਬੱਚੇ ਖਾਂਦੇ ਆ ਉਹਨੂੰ? ਨਹੀਂ ਖਾਂਦੇ। ਜੇ ਮੱਖਣ ਕਿਤਨਾ ਕਿਤੇ ਖਾਧਾ ਜਾਵੇ, ਉਸ ਟਾਈਮ ਬੱਚਿਆਂ ਦੇ ਪੇਟ 'ਚ ਕਿਰਮ ਨਹੀਂ ਪੈਂਦੇ, ਕਬਜ਼ ਨਹੀਂ ਹੁੰਦੀ, ਅਫਾਰਾ ਨਹੀਂ ਹੁੰਦਾ, ਹੱਡੀਆਂ ਮਜ਼ਬੂਤ ਰਹਿੰਦੀਆਂ, ਬ- ਬੱਚੇ ਸਿਹਤ ਤੌਰ ਤੇ ਫਿੱਟ ਰਹਿੰਦੇ ਨੇ। ਉਹ ਕਾਰਨ ਆ ਕਿਤੇ ਨਾ ਕਿਤੇ। ਪਰ ਅੱਜ ਜਿਹੜਾ ਕਾਰਨ ਆ, ਜ਼ਿਆਦਾਤਰ ਬੱਚੇ ਅ, ਜ- ਜਿਹੜੀ ਲਾਈਫ ਹੈ ਬੱਚਿਆਂ ਦੀ ਸਟ੍ਰੈਸ ਵਾਲੀ ਹੋ ਗਈ। ਬੱਚੇ ਚਿੰਤਾ, ਡਿਪਰੈਸ਼ਨ, ਐਂਜਾਈਟੀ ਵੱਲ ਨੂੰ ਚਿੜਚਿੜੇ ਹੋ ਰਹੇ ਬੱਚੇ। ਮਾਪਿਆਂ ਨੂੰ ਵੇਖ ਵੇਖ ਕੇ, ਮਾਪੇ ਵੀ ਜਿਵੇਂ ਲੜੀ ਜਾਂਦੇ, ਬੱਚੇ ਕਰੀ ਜਾਂਦੇ ਆ, ਉਹ ਸਾਰਾ ਕੁਝ ਕਿਤੇ ਨਾ ਕਿਤੇ ਅਸਰ ਪੈਣ ਲੱਗ ਗਿਆ। ਜੇ ਬੱਚਿਆਂ ਨੂੰ ਆਪਾਂ ਸਹੀ ਰੱਖਣਾ, ਕਿਤੇ ਨਾ ਕਿਤੇ ਬੱਚਿਆਂ ਨੂੰ ਥੋੜਾ ਜਿਹਾ ਘਰ ਦੇ ਵਿੱਚ ਕੱਚਾ ਹਨਾ- ਥਾਂ ਰੱਖੋ। ਹੁਣ ਆਪਾਂ ਮਜਬੂਰੀ ਇਦਾਂ ਦੀ ਬਣ ਗਈ, ਬੱਚਿਆਂ ਨੂੰ ਤਾਂ ਮ- ਮਾਵਾਂ ਖੇਡਣ ਨਹੀਂ ਦਿੰਦੀਆਂ ਵੀ ਕੱਪੜੇ ਮੈਲੇ ਹੋ ਜਾਣਗੇ, ਫਲਾਨਾ ਕੁਛ ਹੋ ਜੂ, ਜੇ ਹੋ ਜੂ, ਤੇ ਕਿਵੇਂ ਵਿਕਸਿਤ ਹੋ ਜੂ? ਜੇ ਕੋਈ ਗਰਾਊਂਡ ਜਾਂਦਾ ਵੀ ਤਾਂ ਬੱਚੇ ਥੱਕਣ ਲੱਗ ਜਾਂਦੇ ਆ।
ਮਾਵਾਂ ਇਹ ਕਹਿੰਦੀਆਂ ਨੇ ਮਿੱਟੀ 'ਚ ਨਹੀਂ ਖੇਡਣਾ, ਇਨਫੈਕਸ਼ਨ ਹੋ ਜਾਏਗੀ।
ਤੇ ਅੱਗੇ ਮਿੱਟੀ 'ਚ ਖੇਡ ਖੇਡ ਕੇ ਬਣਿਆ, ਆਦਿ ਮਾਨਵ ਮਿੱਟੀ ਦੀ ਪੈਦਾ ਹੋਇਆ, ਕਿਹੜਾ ਪੱਥਰ ਲੱਗਿਆ ਹੁੰਦਾ ਸੀ ਉਦੋਂ? ਉਹ ਹੁਣ ਜਿਵੇਂ ਜਿਵੇਂ ਮਨੁੱਖ ਵਧੀ ਜਾਂਦਾ, ਉਵੇਂ ਉਹਦੀ ਸੋਚ ਵਧੀ ਜਾਂਦੀ ਹੈ। ਕਿਤਨਾ ਕਿਤੇ ਮੈਂ ਇਹ ਨਹੀਂ ਕਹਿੰਦਾ ਵੀ ਪਾਗਲ ਹੋ ਜੇ ਮਿੱਟੀ 'ਚ ਲਿਟੀ ਜਾਓ, ਪਰ ਕਿਤਨਾ ਕਿਤੇ ਬੱਚਿਆਂ ਨੂੰ ਥੋੜਾ ਥੋੜਾ ਨਾਲ ਗਰਾਊਂਡ ਹੋ ਗਿਆ, ਇਦਾਂ ਦੀਆਂ ਚੀਜ਼ਾਂ, ਯੋਗਾ ਹੋ ਗਿਆ, ਬੱਚੇ ਨੂੰ ਸਵੇਰੇ ਉੱਠਣ ਦੀ ਆਦਤ ਜਲਦੀ ਪਾਓ। ਕਿਤਨਾ ਕਿਤੇ ਅੱਜ ਛੋਟੇ ਬੱਚੇ ਨੂੰ ਦੇਖ ਲਓ, ਕਿਸੇ ਬੱਚੇ ਨੂੰ ਨਲੀ ਆਉਂਦੀ ਹੈ, ਗਿੱਡ ਆਉਂਦੀ ਬੱਚੇ ਨੂੰ ਕਿਸੇ ਨੂੰ? ਕਿਉਂ ਨਹੀਂ ਆਉਂਦੀ? ਕਿਉਂਕਿ ਉਹ ਅਸੀਂ ਬੇਗ ਰੋਕ ਤੇ ਆ। ਫੂਡ ਇਦਾਂ ਦੇ ਦੇਤੇ, ਸਪਲੀਮੈਂਟ ਇਦਾਂ ਦੇ ਦੇਤੇ ਆ ਬੱਚਿਆਂ ਨੂੰ, ਖੁਰਾਕ ਇਦਾਂ ਦੀ ਦੇਤੀ ਆ, ਭੋਜਨ ਇਦਾਂ ਦੇਤਾ, ਰੋਕ ਗਿਆ। ਅੱਗੇ ਬੱਚੇ ਨੂੰ ਦਸ ਦਸ ਸਾਲ ਦੇ ਬੱਚੇ ਨੂੰ ਨਲੀ ਆਈ ਜਾਣੀ, ਹੁਣ ਕਿਹੜੇ ਬੱਚੇ ਨੂੰ ਨਲੀ ਆਉਂਦੀ? ਜਿਵੇਂ ਬੱਚੇ ਦਾ ਰੇਸ਼ਾ ਰੋਕਾਂਗੇ, ਧੱਕੇ ਨਾਲ ਗੈਡ ਰੋਕਾਂਗੇ, ਉਹ ਨ- ਉਹ ਡਿਪਰੈਸ਼ਨ ਵੱਲੋਂ ਜਾਊਗਾ, ਨਜ਼ਰ ਰੁਕਣੀ ਆ, ਹਾਈਟ ਰੁਕਣੀ ਆ, ਸਕਿਨ ਉਹਦੀ ਖਰਾਬ ਹੋਏਗੀ, ਉ- ਉਮਰ ਤੋਂ ਪਹਿਲਾਂ ਵਾਲ ਆਉਣਗੇ, ਕਿੰਨਾ ਕੁਛ ਕਾਰਨ ਆ। ਹੁਣ ਬਹੁਤੀ ਵਾਰ ਲੇਡੀਜ਼ ਦੇ ਵਿੱਚ ਉਮਰ ਤੋਂ ਪਹਿਲਾਂ ਵਾਲ ਆਉਂਦੇ, ਕਿੰਨੇ ਕਾਰਨ ਆ? ਉਹਨੂੰ ਬਮ- ਅ, ਬ- ਇੱਕ ਤਰ੍ਹਾਂ ਦੀ ਬਿਮਾਰੀ ਕਿੱਡੀ ਭੈੜੀ ਭੈੜਾ ਲੱਗਦਾ ਉਹ ਉਹ ਸਾਰੇ ਕਾਰਨ ਦੇਖਣੇ ਪੈਂਦੇ ਇਹ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਤਮਾਮ ਚੀਜ਼ਾਂ ਦੇ ਛੋਟੀਆਂ-ਛੋਟੀਆਂ ਚੀਜ਼ਾਂ ਤੇ ਅਸੀਂ ਅੱਜ ਅੱਜ ਗੱਲਬਾਤ ਕੀਤੀ, ਕਿਉਂਕਿ ਇਸ ਚੀਜ਼ ਤੇ ਵੀ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਜ਼ਿੰਦਗੀ ਦੇ ਵਿੱਚ ਬਹੁਤ ਛੋਟੀਆਂ-ਛੋਟੀਆਂ ਬਿਮਾਰੀਆਂ ਨੇ ਜੋ ਇੱਕ ਅੱਗੇ ਜਾ ਕੇ ਵੱਡਾ ਰੂਪ ਧਾਰਨ ਕਰ ਲੈਂਦੀਆਂ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੀ ਵਾਰ ਇੱਕ ਨਵੇਂ ਵਿਸ਼ੇ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ Iconic punjab. ਸਤਿ ਸ਼੍ਰੀ ਅਕਾਲ।